ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਹਿਬ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਛੇਵੇਂ ਪਾਤਸ਼ਾਹ ਨੇ ਸਾਨੂੰ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ ਸੀ। ਮੀਰੀ ਦਾ ਮਤਲਬ ਹੁੰਦਾ ਰਾਜਨੀਤਿਕ ਸ਼ਕਤੀ, ਸਿਆਸਤ, ਤੇ ਪੀਰੀ ਅਧਿਆਤਮਿਕ ਸ਼ਕਤੀ। ਮਤਲਬ ਕਿ ਪੰਥ ਦੇ ਵਿੱਚ, ਸਿੱਖ ਪੰਥ ਦੇ ਵਿੱਚ ਇਹ ਦੋਨੇ ਸ਼ਕਤੀਆਂ ਨਾਲੋਂ ਨਾਲ ਚੱਲਦੀਆਂ ਨੇ। ਪਰ ਦੁੱਖ ਦੀ ਗੱਲ ਹੈ ਕਿ ਹੁਣ ਜਿਹੜੀ ਇਹ ਸਿਧਾਂਤ ਨੂੰ ਇੱਕ ਚੈਲੰਜ ਖੜ੍ਹਾ ਹੋ ਗਿਆ, ਉਹ ਕਿਵੇਂ ਹੋਇਆ, ਉਹ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਹੈ। ਕਈ ਕਿਸਮ ਦੇ ਜਿਹੜੇ ਚੈਲੰਜ ਨੇ, ਉਹਨਾਂ 'ਚੋਂ ਇੱਕ ਇਹ ਹੈ। ਤੇ ਦੂਜੇ ਪਾਸੇ ਆਪਾਂ ਇਹ ਵੀ ਗੱਲ ਕਰਨੀ ਹੈ ਕਿ ਬਹੁਤ ਕੁਝ ਸੋਸ਼ਲ ਮੀਡੀਆ 'ਚ ਕਿਹਾ ਜਾ ਰਿਹਾ ਹੈ ਕਿ ਜੀ ਧਾਮੀ ਸਾਹਿਬ ਨਾਰਾਜ਼ ਨੇ, ਉਹਨਾਂ ਦੀ ਜ਼ਮੀਰ ਜਾਗ ਪਈ ਜੀ, ਉਹ ਅਸਤੀਫਾ ਦੇ ਰਹੇ ਨੇ। ਉਹ ਚੱਲ ਹੀ ਰਹੀ ਸੀ ਗੱਲ ਜਦੋਂ ਤੇਈ ਦੀ ਮੀਟਿੰਗ ਪੋਸਟਪੋਨ ਹੋਈ ਹੈ। ਹੁਣ ਇਹ ਗੱਲ ਆ ਗਈ ਕਿ ਤੀਹ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਹੈ, ਕੀ ਹੋਊ, ਉਹਦੀਆਂ ਕਿਆਸ ਅਰਾਈਆਂ ਸ਼ੁਰੂ ਹੋ ਗਈਆਂ। ਪਰ ਇਹਨਾਂ ਸਾਰਿਆਂ ਦੇ ਵਿੱਚ ਇੱਕ ਗੱਲ ਤਾਂ ਬਿਲਕੁਲ ਸਪਸ਼ਟ ਹੋ ਗਈ, ਬਿੱਲੀ ਥੈਲਿਓਂ ਬਾਹਰ ਆ ਗਈ ਜਦੋਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਇਹ ਕਨਵਿੰਸ ਕਰਾਉਣਾ ਸ਼ੁਰੂ ਕੀਤਾ ਮੀਡੀਆ ਰਾਹੀਂ ਕਿ ਅਸੀਂ ਕਿਉਂ ਨਹੀਂ ਅਸਤੀਫੇ ਦੇ ਰਹੇ ਤੇ ਕਿਉਂ ਨਹੀਂ ਸੱਤ ਮੈਂਬਰੀ ਕਮੇਟੀ ਜਿਹੜੀ ਹੈ ਉਹ ਭਰਤੀ ਕਰੂਗੀ। ਇਹ ਸਾਰੀਆਂ ਗੱਲਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ ਕਰਨੀਆਂ ਨੇ, ਲੇਕਿਨ ਉਸ ਤੋਂ ਪਹਿਲਾਂ ਫਿਰ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜਾਂ ਜਿਹੜੇ ਨਵੇਂ ਜੁੜੇ ਨੇ ਮੇਰੇ ਨਾਲ ਦਰਸ਼ਕ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਪਲੀਜ਼। ਦੇਖੋ, ਗੱਲ ਇਹ ਹੈ ਕਿ ਅੱਜ ਦੀ ਇਸ ਵੀਡੀਓ 'ਚ ਦੋ ਸਵਾਲ ਹੋ ਗਏ ਨਾ ਹੁਣ, ਜਿਹੜੇ ਮੈਂ ਸ਼ੁਰੂ 'ਚ ਦੱਸੇ ਨੇ। ਇੱਕ ਤਾਂ ਕਿ ਤੀਹ ਦੀ ਜਿਹੜੀ ਮੀਟਿੰਗ ਰੱਖੀ ਹੈ ਧਾਮੀ ਸਾਹਿਬ ਦੀ, ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹਨਾਂ ਦੀ ਜ਼ਮੀਰ ਜਾਗ ਪਈ ਹੈ, ਕਿੰਨੀ ਕੁ ਜ਼ਮੀਰ ਜਾਗੀ ਹੈ ਉਹਦਾ ਐਨਾਲਿਸਿਸ ਕਰਦੇ ਹਾਂ ਬਾਅਦ 'ਚ। ਪਹਿਲਾਂ ਉਹ ਗੱਲ ਕਰਦੇ ਹਾਂ ਜਿਹੜੀ ਡਾਕਟਰ ਦਲਜੀਤ ਸਿੰਘ ਚੀਮਾ ਨੇ ਇੱਕ ਕੰਪੇਨ, ਇੱਕ ਮੁਹਿੰਮ ਸ਼ੁਰੂ ਕੀਤੀ ਹੈ ਲੋਕਾਂ ਨੂੰ ਦੱਸਣ ਲਈ, ਟੀਵੀ ਚੈਨਲਾਂ ਤੇ ਆ ਕੇ ਇਹ ਕਹਿਣਾ ਸ਼ੁਰੂ ਕੀਤਾ ਹੈ ਕਿ ਜੀ ਦੇਖੋ, ਅਸੀਂ ਤਾਂ ਨਿਮਾਣੇ ਸਿੱਖ ਬਣ ਕੇ ਆਪਣੀ ਸਾਰੀ ਸਜ਼ਾ ਭੁਗਤ ਕੇ ਸੁਰਖਰੂ ਹੋ ਗਏ। ਤੇ ਜਦੋਂ ਇਹ ਪੁੱਛਿਆ ਗਿਆ ਕਿ ਜਿਹੜੀ ਅਸਤੀਫਿਆਂ ਦੀ ਗੱਲ ਹੈ ਉਹਦੇ ਬਾਰੇ ਕਿਉਂ ਨਹੀਂ ਬੋਲਦੇ, ਪਹਿਲਾਂ ਤਾਂ ਉਹ ਬੋਲਦੇ ਨਹੀਂ, ਮਤਲਬ ਮੁੱਦੇ ਤੇ ਨਹੀਂ ਆਉਂਦੇ ਜਦੋਂ ਇਹ ਪੁੱਛਿਆ ਜਾਂਦਾ ਕਿ ਅਸਤੀਫਿਆਂ ਬਾਰੇ। ਫਿਰ ਉਹ ਜੇ ਜੇ ਦੁਬਾਰਾ ਘੇਰ ਕੇ ਲੈ ਕੇ ਆਓ ਤਾਂ ਇਹ ਕਹਿੰਦੇ ਸੁਣੇ ਗਏ ਕਿ ਅਸੀਂ ਕਿਹਾ ਸੀ ਜਥੇਦਾਰ ਸਾਹਿਬ ਨੂੰ ਕਿ ਜੀ ਦੇਖੋ, ਹੁਣ ਪਹਿਲਾਂ ਤਾਂ ਵੀਹ ਦਿਨ ਲਏ ਸੀ, ਫਿਰ ਉਦੋਂ ਅਸੀਂ ਬਿਜੀ ਸੀ ਸਜ਼ਾ ਦੇ ਵਿੱਚ, ਤਨਖਾਹ ਭੁਗਤਣ ਦੇ ਵਿੱਚ। ਹੁਣ ਸ਼ਹੀਦੀ ਪੰਦਰਵਾੜਾ ਚੱਲ ਰਿਹਾ, ਉਸ ਤੋਂ ਬਾਅਦ ਵਰਕਿੰਗ ਕਮੇਟੀ ਦੀ ਮੀਟਿੰਗ ਹੋਊ, ਫਿਰ ਕੋਈ ਫੈਸਲਾ ਲਵਾਂਗੇ। ਇਹ ਬਿਲਕੁਲ ਨਹੀਂ ਕਿਹਾ ਕਿ ਅਸੀਂ ਅਸਤੀਫੇ ਪ੍ਰਵਾਨ ਕਰਾਂਗੇ ਜਦ ਹੋਣਗੇ, ਇਹ ਕਿਹਾ ਗਿਆ ਹੈ ਕਿ ਅਸਤੀਫਿਆਂ ਬਾਰੇ ਵਿਚਾਰ ਹੋ। ਇੱਕ ਝੂਠ ਇੱਥੇ ਵੀ ਬੋਲਿਆ ਗਿਆ ਕਿ ਪ੍ਰਧਾਨ ਸਾਹਿਬ ਨੇ, ਮਤਲਬ ਕਿ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਕਿਉਂ ਦਿੱਤਾ। ਉਹ ਕਹਿੰਦੇ ਉਹਨਾਂ ਨੇ, ਉਹਨਾਂ ਦੇ ਕੁਛ ਰੁਝੇਵੇਂ ਸੀ, ਉਹਨਾਂ ਤੋਂ ਮੰਗਿਆ ਨਹੀਂ ਗਿਆ ਸੀ ਅਸਤੀਫਾ, ਉਹਨਾਂ ਨੇ ਆਪਣੇ ਆਪ ਅਸਤੀਫਾ ਦਿੱਤਾ। ਬੇਟੀ ਦਾ ਵਿਆਹ ਸੀ, ਹੋਰ ਬੜਾ ਕੁਛ ਕੰਮ ਸੀ ਤੇ ਉਹਨਾਂ ਨੇ ਕਾਰਜਕਾਰੀ ਪ੍ਰਧਾਨ ਬਣਾ ਕੇ ਭੁੰਦੜ ਸਾਹਿਬ ਨੂੰ ਅਸਤੀਫਾ ਦੇਤਾ ਸੀ। ਹੁਣ ਜੇ ਇਹ ਗੱਲ ਮੰਨ ਲਈਏ ਦਲਜੀਤ ਸਿੰਘ ਚੀਮਾ ਦੀ, ਤਾਂ ਫਿਰ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਅਕਾਲ ਤਖਤ ਸਾਹਿਬ ਨੂੰ ਚਿੱਠੀ, ਜਿਹਦੇ 'ਚ ਉਹਨਾਂ ਨੇ ਕਿਹਾ ਸੀ ਮੈਂ ਤਾਂ ਅਸਤੀਫਾ ਦੇਤਾ, ਹੁਣ ਜਲਦੀ ਫੈਸਲਾ ਕਰੋ ਤਾਂ ਕਿ ਮੈਂ ਆਪਣੀ ਜਿਹੜੀ ਆ ਰਾਜਨੀਤਿਕ ਗਤੀਵਿਧੀਆਂ ਸ਼ੁਰੂ ਕਰ ਸਕਾਂ। ਕਿਹੜੀ ਗੱਲ ਸੱਚ ਹੈ? ਚੀਮਾ ਸਾਹਿਬ ਦੀ ਤਾਂ ਵੈਸੇ ਕੋਈ ਗੱਲ ਤੇ ਸੱਚਾਈ ਤੇ ਬੜੇ ਕਿੰਤੂ ਪਰੰਤੂ ਹੋ ਸਕਦੇ ਨੇ। ਜਦੋਂ ਅਸਤੀਫਾ ਦਿੱਤਾ ਸੀ ਉਦੋਂ ਕਹਿੰਦੇ ਸੀ ਚੌਦਾਂ ਦਸੰਬਰ ਨੂੰ ਜਿਹੜੀ ਹੈ ਟਰਮ ਖਤਮ ਹੋ ਰਹੀ ਹੈ, ਇਸ ਤਰ੍ਹਾਂ ਦਿੱਤਾ। ਉਹਨਾਂ ਨੇ ਤਾਂ ਇਹ ਵੀ ਕਿਹਾ ਸੀ ਕਿ ਅਸੀਂ ਤਾਂ ਨਹੀਂ ਇਲੈਕਸ਼ਨ ਲੜ ਰਹੇ ਕਿਉਂਕਿ ਸਾਨੂੰ ਅਕਾਲ ਤਖਤ ਸਾਹਿਬ ਨੇ ਰੋਕਿਆ। ਹੁਣ ਉਹ ਬਹੁਤ ਪੋਚਵੇਂ ਜਿਹੇ ਲਫ਼ਜ਼ਾਂ ਨਾਲ ਬੜੇ ਮਿੱਠੇ ਹੋ ਕੇ ਜਿਹੜੀ ਗੱਲ ਮੀਡੀਆ 'ਚ ਕਹਿ ਰਹੇ ਨੇ ਉਹ ਆਪਣੇ ਆਪ ਦੇ ਵਿੱਚ ਬੜੀ ਅਹਿਮ ਹੈ। ਉਹ ਇਹ ਕਹਿ ਰਹੇ ਨੇ ਕਿ ਅਸੀਂ ਉਦੋਂ ਬਾਅਦ ਕੰਸੀਡਰ ਜਿਹੜਾ ਹੈ ਦੇਖਿਆ ਜਾਏਗਾ, ਮਤਲਬ ਇਹ ਬਿਲਕੁਲ ਨਹੀਂ ਕਿ ਅਸਤੀਫੇ ਪ੍ਰਵਾਨ ਹੋਣਗੇ। ਮੈਂ ਕਿਹਾ ਸੀ ਉਦੋਂ ਇਹ ਟਰਕਾਉਣ ਤੇ ਟਕਰਾਉਣ ਦੀ ਰਾਜਨੀਤੀ ਤੇ ਚੱਲ ਰਿਹਾ ਸ਼੍ਰੋਮਣੀ ਅਕਾਲੀ ਦਲ। ਇਹ ਤਾਂ ਹੈ ਇੱਕ ਗੱਲ। ਦੂਜੀ ਗੱਲ ਜਿਹੜੀ ਬਾਹਰ ਬਿੱਲੀ ਥੈਲਿਓਂ ਬਿੱਲੀ ਬਾਹਰ ਆਈ, ਉਹ ਹੈ ਜਦੋਂ ਉਹਨਾਂ ਨੇ ਸਪਸ਼ਟ ਕਰਤਾ ਕਿ ਇਹ ਜਿਹੜੇ ਭਰਤੀ ਲਈ ਸੱਤ ਮੈਂਬਰੀ ਕਮੇਟੀ ਲਾਈ ਹੈ, ਬਣਾਈ ਹੈ, ਇਹ ਠੀਕ ਨਹੀਂ। ਉਹਨਾਂ ਨੇ ਕਦੇ ਉੱਨੀ ਸੌ ਛਿਹੱਤਰ ਦਾ ਸੰਵਿਧਾਨ, ਫਿਰ ਉਨਾਨਵੇਂ ਦਾ ਸੰਵਿਧਾਨ, ਸਰਦਾਰ ਬਰਨਾਲਾ ਵੇਲੇ ਦਾ, ਬੜੀਆਂ ਗੱਲਾਂ, ਉਦਾਹਰਨਾਂ ਔਰ ਦਸਤਾਵੇਜ਼ ਦਿਖਾ ਕੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਜਿਹੜੀ ਹੁਣ ਪਾਰਟੀ ਹੈ ਸੈਕੂਲਰ ਹੈ ਤੇ ਇਸ ਕਰਕੇ ਇਹ ਪਾਰਟੀ ਜਿਹੜੀ ਹੈ ਇਹ ਤਾਂ ਧਾਰਮਿਕ, ਜਿਹੜੇ ਉਸ ਕਮੇਟੀ ਦੇ ਮੁਖੀ ਨੇ ਉਹ ਤਾਂ ਧਾਰਮਿਕ ਸੰਸਥਾ ਮੁਖੀ ਨੇ ਧਾਮੀ ਸਾਹਿਬ, ਤੇ ਇਹ ਫਿਰ ਸਾਡੀ ਤਾਂ ਜਿਹੜੀ ਰਜਿਸਟ੍ਰੇਸ਼ਨ ਤੇ ਜਿਹੜਾ ਹੈ, ਕਿਉਂਕਿ ਨੌ ਜੱਜਾਂ ਦਾ ਫੈਸਲਾ ਹੈ ਕਿ ਧਰਮ ਦੇ ਨਾਂ ਤੇ ਕੋਈ ਪਾਰਟੀ ਨਹੀਂ ਚੱਲ ਸਕੂ। ਕਿਆ ਕਮਾਲ ਦੀਆਂ ਦਲੀਲਾਂ ਤੇ ਦਿੱਤੀਆਂ ਨੇ ਬੜੇ ਮਿੱਠੇ ਜਿਹੇ ਲਫ਼ਜ਼ਾਂ ਦੇ ਵਿੱਚ ਦਲਜੀਤ ਸਿੰਘ ਚੀਮਾ ਨੇ।
ਮਤਲਬ ਬੜਾ ਸਪਸ਼ਟ ਹੈ ਕਿ ਉਹ ਇਹ ਕਹਿ ਰਹੇ ਨੇ ਕਿ ਪੋਸੀਬਲ ਨਹੀਂ ਹੈ, ਯਾਨੀ ਇੱਕ ਕਿਸਮ ਦਾ ਇਨਕਾਰੀ ਹੋ ਗਏ ਨੇ ਉਹ ਇਹ ਗੱਲ ਮੰਨ ਕੇ ਭਰਤੀ ਤਾਂ ਅਸੀਂ ਆਪ ਹੀ ਕਰਾਂਗੇ, ਭੁੰਦੜ ਸਾਹਿਬ ਹੀ ਅੱਗੇ ਵਧ ਰਹੇ ਨੇ। ਔਰ ਉਹਨਾਂ ਨੇ ਇੱਕ ਗੱਲ ਹੋਰ ਕਹੀ, ਇਹ ਤਾਂ ਪਰਿਵਾਰਕ ਹੁੰਦੀ ਹੈ, ਅਸੀਂ ਆਪ ਕਰਨੀ ਹੈ, ਯਾਨੀ ਆਪਦੀ ਪਰਿਵਾਰਕ ਗੱਲ ਫਿਰ ਇੱਕ ਹੁਕਮ ਅਦੂਲੀ ਉੱਥੇ ਕਰ ਬੈਠੇ। ਕੱਲ੍ਹ ਜਦੋਂ ਮੀਡੀਆ 'ਚ ਗੱਲ, ਟੀ ਵੀ 'ਤੇ ਗੱਲ ਕਰ ਰਹੇ ਸੀ, ਜਦੋਂ ਉਹਨਾਂ ਨੂੰ ਪੁੱਛਿਆ ਗਿਆ ਵੀ ਫਿਰ ਤੁਸੀਂ ਇਹ ਜਿਹੜੇ ਗੁਰਪ੍ਰਤਾਪ ਸਿੰਘ ਵਡਾਲਾ ਤੇ ਜਾਂ ਜਿਹੜਾ ਸੁਧਾਰ ਲਹਿਰ ਵਾਲੇ ਨੇ ਇਹ ਵੀ ਭਰਤੀ ਕਰਨੇ, ਕਹਿੰਦੇ ਉਹ ਤਾਂ ਕੱਢੇ ਹੋਏ ਨੇ, ਉਹਨਾਂ ਨੂੰ ਤਾਂ ਕੋਈ ਹੱਕ ਹੀ ਨਹੀਂ ਹੈ। ਭਈ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋ ਗਿਆ ਤੇ ਉਹਨਾਂ ਨੇ ਆਪਣਾ ਚੁੱਲ੍ਹਾ ਸਮੇਟ ਲਿਆ ਜਿਵੇਂ ਹੁਕਮ ਹੋਇਆ ਸੀ, ਹੁਣ ਵੀ ਉਹਨਾਂ ਨੂੰ ਤੁਸੀਂ ਕੱਢੇ ਹੋਏ ਕਹਿੰਦੇ ਹੋ। ਇਹਦਾ ਮਤਲਬ ਉਹ ਬਿਲਕੁਲ ਆਪਦੇ ਮੁਤਾਬਕ ਆਪਣੇ ਬੰਦਿਆਂ ਦੀ ਭਰਤੀ ਕਰਨਗੇ ਤੇ ਉਸ ਤੋਂ ਬਾਅਦ ਆਪਦਾ ਪ੍ਰਧਾਨ ਬਣਾਉਣਗੇ। ਇਹ ਤਾਂ ਉਹਨਾਂ ਨੇ ਗੱਲ ਕੱਲ੍ਹ ਮੰਨ ਲਈ। ਤੇ ਜਦੋਂ ਇਹ ਕਹਿ ਰਹੇ ਨੇ ਕਿ ਜੀ ਇਹ ਤਾਂ ਉਹ ਕਿਵੇਂ ਕਰ ਸਕਦੇ ਨੇ, ਉਹ ਤਾਂ ਕੱਢੇ ਹੋਏ ਨੇ, ਇਹਦਾ ਮਤਲਬ ਤੁਸੀਂ ਹੁਕਮ ਨਹੀਂ ਮੰਨ ਰਹੇ ਅਕਾਲ ਤਖਤ ਸਾਹਿਬ ਦਾ। ਇਹਦਾ ਮਤਲਬ ਤਾਂ ਇਹ ਹੋ ਗਿਆ। ਉਹਨਾਂ ਨੇ ਤਾਂ ਉਹਨਾਂ ਨੇ ਕਿਹਾ ਸੀ ਦੋਨੇ ਚੁੱਲ੍ਹੇ ਸਮੇਟ ਲਓ, ਉਹਨਾਂ ਨੇ ਆਪਦਾ ਚੁੱਲ੍ਹਾ ਸਮੇਟ ਲਿਆ। ਤੁਸੀਂ ਕਹਿ ਰਹੇ ਹੋ ਜੀ ਉਹਨਾਂ ਉਹ ਆ ਨਹੀਂ ਸਕਦੇ। ਇਹਦਾ ਮਤਲਬ ਤਾਂ ਇਹ ਹੋਇਆ ਕਿ ਤੁਸੀਂ ਹੁਕਮ ਅਦੂਲੀ ਕਰ ਰਹੇ ਹੋ। ਮੇਰਾ ਸਵਾਲ ਜਿੱਥੋਂ ਸ਼ੁਰੂ ਹੋਇਆ ਸੀ ਮੈਂ ਉੱਥੇ ਲੈ ਕੇ ਆਉਣਾ ਚਾਹੁੰਦਾ। ਵੈਸੇ ਤਾਂ ਇਹ ਬੜਾ ਅਜੀਬ ਜਿਹਾ ਫਨੋਮਨਾ ਹੈ, ਮਤਲਬ ਕਿ ਕੋਰ ਕਮੇਟੀ ਦੀ ਮੀਟਿੰਗ ਹੁੰਦੀ ਹੈ ਪਿਛਲੀ ਇਲੈਕਸ਼ਨ ਤੋਂ ਪਹਿਲਾਂ, ਜਿਹਦੇ 'ਚ ਇਹ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਮੁੜ ਪੰਥਕ ਏਜੰਡੇ 'ਤੇ ਆ ਗਿਆ। ਉਦੋਂ ਬਿਲਕੁਲ ਇਸ ਤਰ੍ਹਾਂ ਦਾ ਕੁਛ ਨਹੀਂ ਕਿਹਾ। ਕੋਰ ਕਮੇਟੀ 'ਚ ਤੁਸੀਂ ਪੰਥਕ ਏਜੰਡੇ ਦੀ ਗੱਲ ਕਰਦੇ ਹੋ, ਕੋਰ ਕਮੇਟੀ 'ਚ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਬਾਰਾ ਮੋੜਾ ਘੱਟ ਜਿਹੜਾ, ਕਿਉਂਕਿ ਸਾਡੇ ਹਾਲਾਤ ਇਸ ਤਰ੍ਹਾਂ ਦਾ ਬਣ ਗਏ ਸੀ, ਵੋਟਾਂ ਨਹੀਂ ਪਈਆਂ ਕਿਉਂਕਿ ਅਸੀਂ ਪੰਜਾਬੀ ਪਾਰਟੀ ਬਣ ਗਏ ਸੀ। ਹੁਣ ਜਦੋਂ ਤੁਸੀਂ ਦੁਬਾਰਾ ਪੰਥਕ ਪਾਰਟੀ ਬਣੇ ਹੋ, ਹੁਣ ਕਹਿੰਦੇ ਹੋ ਕਿ ਇਹ ਬਿਲਕੁਲ ਗਲਤ ਹੈ, ਕਿਉਂਕਿ ਅਸਤੀਫੇ ਪ੍ਰਵਾਨ ਕਰਨੇ ਜਾਂ ਸੱਤ ਮੈਂਬਰੀ ਕਮੇਟੀ ਦਾ ਮਸਲਾ ਹੈ। ਉਹਦੇ 'ਚ ਜਦੋਂ ਉਹ ਹੁਣ ਇਹ ਕਹਿ ਰਹੇ ਨੇ ਤਾਂ ਫਿਰ ਕਿਹਨੂੰ ਚੈਲੰਜ ਕਰ ਰਹੇ ਨੇ, ਇਹ ਦੇਖਣ ਵਾਲੀ ਗੱਲ ਹੈ। ਮੰਨ ਲਓ ਜੇ ਦਲਜੀਤ ਸਿੰਘ ਚੀਮਾ ਦੀ ਗੱਲ ਆਪਾਂ ਮੰਨ ਲਈਏ, ਉਹਨਾਂ ਦੀ ਦਲੀਲ ਮੰਨ ਲਈਏ, ਹਾਲਾਂਕਿ ਮੰਨਣ ਯੋਗ ਨਹੀਂ ਹੈ, ਦੇਸ਼ ਦੇ ਵਿੱਚ ਐਸਾ ਕੁਛ ਨਹੀਂ ਹੈ, ਬਹੁਤ ਹੁਣ ਤੱਕ ਕਦੇ ਚੈਲੰਜ ਨਹੀਂ ਹੋਇਆ। ਅਸੀਂ ਇਹ ਮੰਨ ਕੇ ਦਲਜੀਤ ਸਿੰਘ ਚੀਮਾ ਦੀ ਦਲੀਲ ਨੂੰ ਅੱਗੇ ਵਧੀਏ। ਜੇ ਉਹ ਕਹਿੰਦੇ ਨੇ ਜੀ ਇਹ ਕਾਨੂੰਨੀ ਤੌਰ 'ਤੇ ਠੀਕ ਨਹੀਂ, ਫਿਰ ਇੱਕ ਪਾਰਟੀ ਲਈ, ਸੱਤਾ ਲਈ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਦੇ ਉਸ ਸਿਧਾਂਤ ਨੂੰ ਅਸੀਂ ਉੱਥੋਂ ਵੀ ਜਿਹੜਾ ਹੈ ਪਿੱਠ ਮੋੜ ਲਈਏ, ਉਹਨੂੰ ਵੀ ਮੰਨਣ ਤੋਂ ਇਨਕਾਰੀ ਹੋ ਜਾਈਏ। ਅਸੀਂ ਕਹੀਏ ਜੀ ਇਹ ਤਖਤ ਨਹੀਂ, ਇਹ ਤਾਂ ਧਾਰਮਿਕ ਸੰਸਥਾ ਹੈ।
ਜਿਹੜੀ ਅਸੀਂ ਇਹ ਕਹੀਏ ਕਿ ਇਹ ਪੀਰੀ ਦੀ ਗੱਲ ਹੈ, ਮੀਰੀ ਨਹੀਂ ਹੈ ਇਹਦੇ 'ਚ। ਮਤਲਬ ਜਿਵੇਂ ਬਾਕੀ ਗੁਰਦੁਆਰੇ ਨੇ ਉਵੇਂ ਅਕਾਲ ਤਖਤ ਸਾਹਿਬ ਵੀ ਗੁਰਦੁਆਰਾ ਹੋ ਗਿਆ ਫਿਰ ਤਾਂ, ਤੇ ਫਿਰ ਉਹ ਤਖਤ ਕਾਹਦਾ ਰਹਿ ਗਿਆ? ਫਿਰ ਉਹਨਾਂ ਦੇ 'ਚ ਰਾਜਨੀਤਿਕ ਸ਼ਕਤੀ ਜਿਹੜੀ ਹੈ ਉਹ ਖਤਮ। ਅਸੀਂ ਪਾਰਟੀ ਦੀ ਰਜਿਸਟ੍ਰੇਸ਼ਨ ਦੇ ਡਰੋਂ ਵੀ ਇਹ ਕਿਤੇ ਖਤਮ ਨਾ ਹੋ ਜੇ, ਅਸੀਂ ਇਹ ਮੰਨ ਲਈਏ। ਸਾਡੇ ਕੋਲ ਤਾਂ ਬੜੇ ਤਰੀਕੇ ਨੇ, ਬਹੁਤ ਤਰੀਕਿਆਂ ਨਾਲ ਚੱਲਿਆ ਜਾ ਸਕਦਾ। ਦੁੱਖ ਇਸ ਗੱਲ ਦਾ, ਵੋਟ ਤਾਂ ਲੈਣੀ ਹੈ ਪੰਥ ਦੇ ਨਾਂ ਤੇ, ਤੇ ਜੇ ਪੰਥ ਹੁਕਮ ਦਿੰਦਾ ਮੰਨਣਾ ਨਹੀਂ, ਜਾਂ ਜੇ ਪੰਥ ਬਾਕੀ ਗੱਲਾਂ 'ਚ ਮੰਨ ਲੈਣਾ, ਜਦੋਂ ਕਿਸੇ ਨੂੰ ਬਚਾਉਣਾ ਫਿਰ ਨਹੀਂ ਮੰਨਣਾ। ਆਹੋ, ਹੁਣ ਥੋੜ੍ਹਾ ਚਿਰ ਪਹਿਲਾਂ ਜਦੋਂ ਸਿਆਸਤ 'ਚੋਂ ਲਾਂਭੇ ਹੋਣ ਲਈ ਕਿਹਾ ਸੀ ਦਸ ਸਾਲ ਲਈ ਵਿਰਸਾ ਸਿੰਘ ਵਲਟੋਹਾ ਨੂੰ, ਉਹ ਵੀ ਤਾਂ ਸਿਆਸੀ ਹੁਕਮ ਸੀ, ਉਦੋਂ ਤਾਂ ਕੋਈ ਨਹੀਂ ਬੋਲਿਆ। ਹੁਣ ਕਿਉਂਕਿ ਅਸਤੀਫਿਆਂ ਦੀ ਗੱਲ ਪ੍ਰਧਾਨ ਦੀ ਆ ਗਈ ਸੁਖਬੀਰ ਸਿੰਘ ਬਾਦਲ ਤੇ, ਹੁਣ ਇਹ ਗੱਲ ਅੱਗੇ ਆ ਗਈ। ਮਤਲਬ ਇਹ ਕਹਿੰਦੇ ਨੇ ਕਿ ਧਰਮ ਨੂੰ ਅਸੀਂ ਤਾਂ ਵਰਤ ਲਈਏ, ਅਸੀਂ ਧਰਮ 'ਚ ਦਖਲ ਦੇ ਲਈਏ, ਜੇ ਧਰਮ ਥੋੜ੍ਹੇ ਜਿਹਾ ਵੀ ਦਖਲ ਦੇਣ ਦੀ ਕੋਸ਼ਿਸ਼ ਕਰਦਾ ਫਿਰ ਨਹੀਂ, ਉਹ ਨਹੀਂ ਬਰਦਾਸ਼ਤ ਕਰਨਾ ਸੀ। ਮਤਲਬ ਅਕਾਲ ਤਖਤ ਦੀ ਜਿਹੜੀ ਹੈ ਦਖਲਅੰਦਾਜ਼ੀ ਨਹੀਂ ਬਰਦਾਸ਼ਤ ਕਰਨੀ। ਤੇ ਮੈਂ ਤਾਂ ਇਹ ਵੀ ਸੁਣ ਤੇ ਪੜ੍ਹ ਰਿਹਾ ਸੀ ਕਿ ਇੱਕ ਐਸਾ ਮੌਕਾ ਆਇਆ ਸੀ ਅਕਾਲ ਤਖਤ ਦੇ ਹੁਕਮ ਨਾਲ ਟਿਕਟਾਂ ਵੀ ਵੰਡੀਆਂ ਗਈਆਂ ਸੀ, ਉਦੋਂ ਤਾਂ ਕੁਛ ਨਹੀਂ ਹੋਇਆ, ਤੇ ਹੁਣ ਤੁਸੀਂ ਇਹ ਗੱਲ ਕਹਿੰਦੇ ਹੋ। ਤੋ ਇਹਦੇ ਨਾਲ ਜਿਹੜਾ ਕੁਛ ਦਲਜੀਤ ਸਿੰਘ ਚੀਮਾ ਨੇ ਕਿਹਾ, ਉਹ ਤਾਂ ਫਿਰ ਕਈ ਕਿਸਮ ਦੀ ਹੁਕਮ ਅਦੂਲੀ ਵੱਲ ਨੂੰ ਕਹਾਣੀ ਵੱਧ ਗਈ ਨਾ। ਚਾਹੇ ਉਹ ਸੁਧਾਰ ਲਹਿਰ ਵਾਲਿਆਂ ਨੂੰ ਭਰਤੀ ਦੇ ਵਿੱਚ ਨਹੀਂ ਸ਼ਾਮਲ, ਭਰਤੀ ਅਸੀਂ ਇਕੱਲੇ ਕਰਾਂਗੇ, ਜਿਹੜੀ ਸ਼੍ਰੋਮਣੀ ਕਮੇਟੀ ਦਾ ਤਾਂ ਮੁਖੀ ਧਾਰਮਿਕ ਹੈ, ਇਸ ਕਰਕੇ ਉਹ ਜਿਹੜੀ ਕਮੇਟੀ ਤੋਂ ਤਾਂ ਬਿਲਕੁਲ ਹੀ ਮੁਨਕਰ ਹੋ ਗਏ। ਜਿਹੜੀ ਇਹ ਗੱਲ ਤੁਸੀਂ ਮੰਨ ਲਓ, ਉਹ ਨਹੀਂ ਮੰਨਣ ਨੂੰ ਤਿਆਰ। ਇਹ ਗੱਲ ਤਾਂ ਹੁਣ ਉਹ ਇਸੇ ਕਰਕੇ ਦਲਜੀਤ ਸਿੰਘ ਚੀਮਾ ਦੀ ਡਿਊਟੀ ਲਾਈ ਹੈ ਕਿ ਤੁਸੀਂ ਬੜੇ ਮਿੱਠੇ ਮਿੱਠੇ ਲਫ਼ਜ਼ਾਂ 'ਚ ਲੋਕਾਂ 'ਚ ਜਾਓ ਤੇ ਇਹ ਗੱਲ ਕਰੋ। ਹੁਣ ਉਹਨਾਂ ਦਾ ਇਹਦਾ ਭਵਿੱਖ ਕੀ ਹੋਊਗਾ ਇਹ ਉਹਨਾਂ ਨੂੰ ਵੀ ਪਤਾ ਹੈ, ਕੰਧ 'ਤੇ ਲਿਖਿਆ ਉਹ ਪੜ੍ਹ ਨਹੀਂ ਰਹੇ, ਤੇ ਲੇਕਿਨ ਇਹੀ ਕੁਛ ਹੈ। ਇਸੇ ਹਾਲਾਤ ਦੇ ਵਿੱਚ ਇੱਕ ਨਵੀਂ ਗੱਲ ਕਿ ਜੋ ਕੁਛ ਕਰ ਰਹੇ ਨੇ ਉਹਦਾ ਗਿਆਨੀ ਰਘਵੀਰ ਸਿੰਘ ਨੂੰ, ਜੋ ਗਿਆਨੀ ਹਰਪ੍ਰੀਤ ਸਿੰਘ ਤੇ ਅਟੈਕ ਹੋ ਰਹੇ ਨੇ, ਜਿਵੇਂ ਗਿਆਨੀ ਹਰਪ੍ਰੀਤ ਸਿੰਘ ਦੇ ਹੱਕ 'ਚ ਹਵਾ ਵਗਣੀ ਸ਼ੁਰੂ ਹੋਈ ਹੈ, ਤਾਂ ਉਸ ਹਾਲਾਤ ਦੇ ਵਿੱਚ ਪਹਿਲਾਂ ਤਾਂ ਮੀਟਿੰਗ ਰੱਖੀ ਗਈ, ਕਿਹਾ ਗਿਆ ਕਿ ਇਹਦੇ 'ਚ ਅਕਾਲ ਤਖਤ ਸਾਹਿਬ ਨੂੰ ਦੇ ਦਿੱਤੇ ਜਾਣਗੇ ਅਧਿਕਾਰ ਕਿ ਤੁਸੀਂ ਜਾਂਚ ਕਰ ਲਓ, ਤੇ ਫਿਰ ਹੁਕਮ ਆ ਗਿਆ ਹਾਈ ਕਮਾਂਡ ਦਾ ਕਿ ਨਹੀਂ ਪੋਸਟਪੋਨ ਕਰ ਦਿਓ, ਕਰਤੀ। ਕਹਿੰਦੇ ਨਾਰਾਜ਼ ਹੋ ਗਏ ਧਾਮੀ ਸਾਹਿਬ, ਬਹੁਤ ਸਾਰੇ ਬੰਦੇ ਕਹਿੰਦੇ ਜੀ ਬੰਦੇ ਦੀ ਜ਼ਮੀਰ ਜਾਗ ਪੈਂਦੀ ਹੈ, ਬੰਦਾ ਇਮਾਨਦਾਰ ਹੈ, ਕੁਛ ਵੀ ਹੈ, ਲੇਕਿਨ ਜਿਸ ਲੈਵਲ ਤੱਕ ਇਮਾਨਦਾਰ ਹੋ ਟੈਕਸੀ ਦੇ ਪੈਸੇ ਨਹੀਂ ਲੈਂਦਾ, ਉਹ ਜੋ ਵੀ ਹੈ, ਲੇਕਿਨ ਜੋ ਸ਼ਾਖ ਨੂੰ ਨੁਕਸਾਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨਗੀ ਨੂੰ ਧਾਮੀ ਸਾਹਿਬ ਦੇ ਵੇਲੇ ਪਹੁੰਚਿਆ, ਉਹ ਕਦੇ ਵੀ ਸੋਚਿਆ ਵੀ ਨਹੀਂ ਜਾ ਸਕਦਾ ਕਿ ਇੱਕ ਪ੍ਰਧਾਨ ਆਇਆ ਇੱਕ ਵੂਮਨ ਕਮਿਸ਼ਨ ਦੇ ਦਫ਼ਤਰ 'ਚ ਮਾਫੀਆ ਮੰਗਦਾ ਫਿਰੂ, ਤੇ ਉਹ ਕਹਿੰਦੇ ਜੀ ਘਰ ਬੈਠ ਕੇ ਜਾ ਕੇ। ਹੁਣ ਉਹ ਤੀਹ ਤਰੀਕ ਨੂੰ ਫੇਰ ਮੀਟਿੰਗ ਜਿਹੜੀ ਹੈ ਰੱਖੀ ਹੈ, ਕੀ ਹੋਊ ਉਹਦੇ 'ਚ ਜਾਂ ਕੀ ਹੋ ਸਕਦਾ, ਕਿਆਸ ਰਾਈਆਂ। ਸੋਸ਼ਲ ਮੀਡੀਆ ਫੇਰ ਭਰ ਗਿਆ। ਸੋਸ਼ਲ ਮੀਡੀਆ ਨੂੰ ਤਾਂ ਚਾਹੀਦਾ ਕੁਛ ਨਾ ਕੁਛ ਇੱਧਰੋਂ ਉੱਧਰੋਂ, ਕਿਸੇ ਦੀ ਲੱਤ ਕਿਸੇ ਦੀ ਬਾਂਹ, ਕਿਸੇ ਦਾ ਝੂਠ ਕਿਸੇ ਦਾ ਸੱਚ, ਤੇ ਉਹ ਆਪੀ ਲੋਕ ਨਿਰਣਾ ਕਰਦੇ ਰਹਿਣਗੇ। ਤੇ ਇਹ ਵੀ ਹੋ ਸਕਦਾ ਇਹ ਕਿ ਉਸ ਦਿਨ ਫੈਸਲਾ ਜਿਹੜਾ ਤਿੰਨ ਮੈਂਬਰੀ ਕਮੇਟੀ ਦਾ ਲਿਆ ਸੀ ਉਹਦੇ 'ਚ ਕੋਈ ਗੱਲਬਾਤ ਹੋ ਸਕਦੀ ਹੈ, ਵੱਧ ਵੀ ਸਕਦੇ ਨੇ ਮੈਂਬਰ, ਕੰਮ ਵੀ ਹੋ ਸਕਦਾ ਹੈ, ਮੀਟਿੰਗ ਉਹਦੀ ਜਾਂਚ ਦਾ ਦਾਇਰਾ ਜਾਂ ਜਾਂਚ ਦੇ ਦਿਨ ਵੀ ਵੱਧ ਸਕਦੇ ਨੇ, ਕਿਉਂਕਿ ਹਾਲੇ ਤੱਕ ਤਾਂ ਗੱਲ ਵੀ ਸ਼ੁਰੂ ਨਹੀਂ ਹੋਈ, ਕੁਛ ਵੀ ਕਿਹਾ ਜਾ ਸਕਦਾ। ਜੇ ਬਾਕੀ ਜਥੇਦਾਰਾਂ ਬਾਰੇ ਵੀ ਜੇ ਉਹਨਾਂ ਦੇ ਮਰਜ਼ੀ ਦੇ ਨਾਲ ਨਹੀਂ, ਮਤਲਬ ਮੈਂ ਨਹੀਂ ਕਹਿੰਦਾ ਵੀ ਗਿਆਨੀ ਰਘਬੀਰ ਸਿੰਘ ਨੂੰ ਵੀ ਕਹਿਣਗੇ ਵੀ ਚੱਲ ਠੀਕ ਹੈ ਜੇ ਤੁਸੀਂ ਅਸਤੀਫਾ ਦੇਣਾ ਦੇ ਦਿਓ, ਜਾਂ ਗਿਆਨੀ ਰਘਬੀਰ ਸਿੰਘ ਜਿਵੇਂ ਅੜੇ ਨੇ ਉਹਨਾਂ ਦੀ ਗੱਲ ਮੰਨੀ ਜਾਊਗੀ। ਇਹ ਸਾਰੀਆਂ ਕਿਆਸ ਰਾਈਆਂ ਹੋਣਗੀਆਂ ਜੇ ਮੈਂ ਹੁਣ ਇਹ ਗੱਲ ਕਰੂੰਗਾ। ਤੀਹ ਦੀ ਮੀਟਿੰਗ ਰੱਖੀ ਹੈ, ਸਤਾਈ ਨੂੰ ਸ਼ਹੀਦੀ ਹਫ਼ਤਾ ਖਤਮ ਹੋ ਜਾਣਾ, ਅਠਾਈ ਉਨੱਤੀ ਤੇ ਉਦੋਂ ਬਾਅਦ ਤੀਹ ਨੂੰ ਇਹਨਾਂ ਨੇ ਮੀਟਿੰਗ ਰੱਖੀ ਹੈ, ਪਤਾ ਲੱਗ ਜਾਊ। ਲੇਕਿਨ ਇਹਨਾਂ ਦਿਨਾਂ 'ਚ ਸਭ ਤੋਂ ਵੱਡੀ ਗੱਲ ਤਾਂ ਇਹ ਹੋਈ ਹੈ ਜਿਹਦਾ ਮੈਂ ਜ਼ਿਕਰ ਕੀਤਾ ਕਿ ਜੇ ਮੰਨ ਵੀ ਲਈਏ ਅਸੀਂ ਜੋ ਦਲਜੀਤ ਸਿੰਘ ਚੀਮਾ ਕਹਿ ਰਹੇ ਨੇ, ਤਾਂ ਕੀ ਅਸੀਂ ਇੰਨੀ ਕੁ ਗੱਲ ਪਿੱਛੇ ਗੁਰੂ ਸਾਹਿਬ ਨੂੰ ਅਸੀਂ, ਗੁਰੂ ਸਾਹਿਬ ਦੇ ਹੁਕਮਾਂ ਨੂੰ ਅਸੀਂ ਉਹਨਾਂ ਦੇ ਉਲਟ ਚੱਲਾਂਗੇ? ਅਸੀਂ ਮੀਰੀ ਪੀਰੀ ਦੇ ਸਿਧਾਂਤ ਨੂੰ ਨਕਾਰ ਦਾਂਗੇ ਸਿਰਫ ਇੰਨੀ ਗੱਲ ਪਿੱਛੇ? ਹਾਲਾਂਕਿ ਉਹ ਗੱਲ ਹੀ ਹੈ, ਉਹ ਬਿਲਕੁਲ ਉਹ ਤਾਂ ਉਹਦੇ ਪਿੱਛੇ ਜਿਹੜਾ ਮੰਤਵ ਹੈ ਕੌਮ ਨੂੰ ਵੀ ਪਤਾ ਹੈ, ਪੰਥ ਨੂੰ ਵੀ ਪਤਾ ਹੈ। ਔਰ ਮੈਂ ਇਹ ਕਹਿਣਾ ਚੀਮਾ ਸਾਹਿਬ ਤੁਹਾਡੀ ਡਿਊਟੀ ਲੱਗੀ ਹੈ ਜਾਂ ਤੁਸੀਂ ਸਲਾਹਕਾਰ ਹੋ, ਕਹਿੰਦੇ ਨੇ ਕਿ ਤੁਸੀਂ ਸਲਾਹਕਾਰ ਹੋ, ਤੇ ਹਾਲਤ ਤਾਂ ਇੱਥੇ ਪਹੁੰਚੀ ਹੋਈ ਹੈ। ਤੇ ਲੋਕ ਜੇ ਤੁਹਾਨੂੰ ਲੱਗਦਾ ਕਿ ਲੋਕ ਜਾਂ ਕੌਮ ਤੁਹਾਡੀ ਇਹ ਗੱਲ ਜਿਵੇਂ ਤੁਸੀਂ ਕਨਵਿੰਸ ਕਰਾ ਰਹੇ ਹੋ ਕਨਵਿੰਸ ਹੋ ਜਾਣਗੇ, ਜਿਹੜੇ ਬੰਦੇ ਕਨਵਿੰਸ ਹੁੰਦੇ ਉਹ ਤਾਂ ਵੈਸੇ ਹੀ ਤੁਹਾਡੇ ਨਾਲ ਨੇ ਪੰਜ ਸੱਤ ਸੌ, ਬਾਕੀ ਜਿਹੜੇ ਕੌਮ ਜੇ ਤੁਹਾਡੇ ਨਾਲ ਤੁਹਾਡੀ ਗੱਲ ਸੁਣੀ ਹੁੰਦੀ ਬੇਅਦਬੀ ਤੋਂ ਬਾਅਦ ਤਾਂ ਫਿਰ ਹਾਲ ਇਹ ਨਾ ਹੁੰਦਾ। ਹਾਲੇ ਵੀ ਸਮਝ ਜੋ, ਪਤਾ ਨਹੀਂ ਕਿਉਂ ਨਹੀਂ ਸਮਝਦੇ। ਮਤਲਬ ਸ਼੍ਰੋਮਣੀ ਅਕਾਲੀ ਦਲ ਨੂੰ ਘੱਟੋ ਘੱਟ ਜਿਹੜੀ ਇਹ ਸੰਸਥਾ ਨੂੰ ਤਾਂ ਬਚਾਉਣ ਦੀ ਗੱਲ ਸਾਰੇ ਕਰਦੇ ਨੇ ਨਾ, ਤੁਸੀਂ ਪ੍ਰਧਾਨ ਨੂੰ ਬਚਾਉਣ ਦੀ ਗੱਲ ਕਰਦੇ ਹੋ, ਇਹੋ ਜਿਹੀ ਗੱਲ ਕੀ ਹੈ? ਕਿਉਂ ਇਸ ਗੱਲ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਅੜੇ ਨੇ ਕਿ ਪ੍ਰਧਾਨਗੀ ਨਹੀਂ ਛੱਡਣੀ? ਇਹਦਾ ਜਵਾਬ ਤਾਂ ਤੁਸੀਂ ਦੇ ਸਕਦੇ ਹੋ ਪਿਆਰੇ ਦਰਸ਼ਕੋ। ਮੈਨੂੰ ਉਡੀਕ ਰਹੂ ਤੁਹਾਡੇ ਹੁੰਗਾਰੇ ਦੀ, ਕੀ ਕਾਰਨ ਹੈ ਕਿਉਂ ਨਹੀਂ ਛੱਡਦੇ। ਲੇਕਿਨ ਇਹ ਜਿਹੜਾ ਝੂਠ ਤੂਫਾਨ ਚੱਲ ਰਿਹਾ ਇਹ ਤੁਹਾਡੇ ਸਾਹਮਣੇ ਹੈ। ਮੈਂ ਨਿੱਜੀ ਤੌਰ ਤੇ ਕਹਿਣਾ ਕਿ ਚਾਹੇ ਪਾਰਟੀ ਰਹੇ ਨਾ ਰਹੇ, ਲੇਕਿਨ ਗੁਰੂ ਸਾਹਿਬ ਦੇ ਸਿਧਾਂਤ ਨੂੰ ਤੁਸੀਂ ਬਿਲਕੁਲ ਚੁਣੌਤੀ ਨਾ ਦਿਓ ਤਾਂ ਚੰਗੀ ਗੱਲ ਹੋਊਗੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।